ਇਹ ਜਿਹੜੇ ਕੰਡੇ ਬੀਜਦੇ ਉਹ ਦੁੱਖ ਦੇਣਗੇ। ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਆ, ਕਿਸੇ ਇਨਸਾਨ ਦੇ ਖਿਲਾਫ ਨਹੀਂ, ਕਿਸੇ ਪ੍ਰਵਾਸੀ ਦੇ ਖਿਲਾਫ ਨਹੀਂ ਆ, ਪਰ ਪਹਿਲ ਦੇ ਆਧਾਰ ਤੇ ਚਾਹੇ ਕੰਮ ਹੈ, ਚਾਹੇ ਰੁਜ਼ਗਾਰ ਆ, ਚਾਹੇ ਨੌਕਰੀ, ਸਾਡੇ ਪੰਜਾਬੀਆਂ ਨੂੰ ਮਿਲਣੀ ਚਾਹੀਦੀ। ਆਪਾਂ ਕਹਿੰਦੇ ਨੇ ਸਾਡਾ ਬੰਦਾ ਕੰਮ ਨਹੀਂ ਕਰਦਾ ਜੀ, ਕੰਮ ਆਪਾਂ ਵੀ ਨਹੀਂ ਕਰਦੇ, ਕੰਮ ਸਾਰੇ ਹੀ ਛੱਡ ਗਏ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਕੇ ਚੱਲਿਆ, ਜਿਹੜਾ ਵੀ ਆਪਦਾ ਮਾਰੂ ਸਾਹਮਣੇ ਸਿੱਟੂ, ਆਪਦਾ ਆਪਦਾ ਹੀ ਹੁੰਦਾ। ਜਿਹੜਾ ਸਾਡਾ ਗਰੀਬ ਭਾਈਚਾਰਾ, ਸਾਡਾ ਮਜ਼ਦੂਰ ਭਾਈਚਾਰਾ, ਉਹਦੀ ਬਾਂਹ ਫੜੋ। ਇਹ ਸਾਡੇ ਨਾਲ ਖੜ ਕੇ ਸਦੀਆਂ ਤੋਂ ਲੈ ਕੇ ਜੰਗਾਂ ਜੁੱਧਾਂ ਦੇ ਬਰਾਬਰ ਖੜ ਕੇ ਲੜਨ ਵਾਲੇ ਲੋਕ ਨੇ, ਸਾਡੇ ਦੁੱਖ ਸੁੱਖ ਦੇ ਸਾਂਝੀ ਲੋਕ ਨੇ, ਸਾਡੀਆਂ ਇੱਜ਼ਤਾਂ ਅਣਖਾਂ ਸਾਂਝੀਆਂ ਰਹੀਆਂ ਨੇ, ਰਖਵਾਲੇ ਰਹੇ ਅਸੀਂ ਇੱਕ ਦੂਜੇ ਦੇ। ਕੋਈ ਬਾਜ਼ਾਰ ਜਾਂਦੇ ਹੋ, ਸ਼ਹਿਰ ਜਾਂਦੇ ਹੋ, ਧਨੌਲੇ ਕਿਤੇ ਬਰਨਾਲੇ, ਕੋਈ ਸਮਾਨ ਲੈਣਾ ਹੈ, ਦੁਕਾਨ ਤੋਂ, ਕਿਸੇ ਰੇਹੜੀ ਤੋਂ, ਆਪਣੇ ਬੰਦੇ ਤੋਂ ਲਓ। ਦੇਖਿਆ ਕਰੋ ਵੀ ਪੰਜਾਬੀ ਬੰਦਾ, ਆਪਣੇ ਬੰਦੇ ਨੂੰ ਪਰਾਂ ਦੇ ਖੜਾ ਕਰੋ। ਹੁਣ ਆਹ ਮੰਡੀਆਂ ਦਾ ਸੀਜ਼ਨ ਚੱਲਦਾ, ਝੋਨਾ ਚੱਕਿਆ ਜਾਂਦਾ, ਸਾਡੇ ਪੰਜਾਬੀ ਦੀਂਹਦੇ ਕਿਤੇ ਉੱਥੇ? ਸਾਡਾ ਮਜ਼ਦੂਰ ਦਿਖਦਾ ਕਿਤੇ? ਸਾਰਾ ਕੰਮ ਉਹਨਾਂ ਨੇ ਖੋਹ ਲਿਆ ਕੇ। ਕੋਈ ਰੇਹੜੀ ਦੇਖ ਲਓ, ਕੋਈ ਮਿਸਤਰੀ ਦੇਖ ਲਓ, ਕੋਈ ਰੰਗ ਕਰਨ ਵਾਲਾ ਦੇਖ ਲਓ, ਕੋਈ ਲੱਕੜ ਵਾਲਾ ਦੇਖ ਲਓ, ਜਿਹੜਾ ਮਰਜ਼ੀ ਕੰਮ ਆ, ਸਾਰੇ ਕੰਮਾਂ ਤੇ ਉਹ ਆ ਗਏ। ਨੌਕਰੀਆਂ ਸਾਡੀਆਂ ਜਾ ਰਹੀਆਂ ਨੇ। ਹਿਮਾਚਲ ਦਾ ਕਾਨੂੰਨ ਹੈ, ਉੱਤਰਾਖੰਡ ਦਾ ਕਾਨੂੰਨ ਹੈ, ਤੁਸੀਂ ਉੱਥੇ ਜ਼ਮੀਨ ਨਹੀਂ ਲੈ ਸਕਦੇ। ਰਾਜਸਥਾਨ ਜ਼ਮੀਨ ਲੈ ਕੇ ਦਿਖਾਓ ਜਾ ਕੇ। ਯਾਰ, ਪੰਜਾਬ 'ਚ ਜਿਹੜਾ ਮਰਜ਼ੀ ਚੱਲਿਆ ਹੋਇਆ ਬੰਦਾ ਜਿੱਥੋਂ ਦਾ ਮਰਜ਼ੀ ਆ ਕੇ ਜ਼ਮੀਨਾਂ ਵੀ ਲੈ ਰਿਹਾ, ਸਾਡੀਆਂ ਨੌਕਰੀਆਂ ਵੀ ਖੋਹੀਆਂ ਜਾ ਰਹੀਆਂ ਨੇ। ਸਾਡੇ ਬੰਦੇ ਕਿੱਥੇ ਜਾਣ? ਆ ਖੜ ਜਾਓ 2-3 ਸਾਲ, ਪੰਜਾਬ 'ਚ ਪੈਰ ਧਰਨ ਨੂੰ ਥਾਂ ਨਹੀਂ ਮਿਲਣਾ, ਇਹੋ ਜਿਹੇ ਹਾਲਾਤ ਬਣੀ ਜਾਂਦੇ ਪੰਜਾਬ ਦੇ। ਪਰ ਹਰ ਬੰਦਾ ਸੋਚਦਾ ਵੀ ਛੱਡ ਪਰੇ, ਆਪਾਂ ਨੂੰ ਕੀ ਹੈ, ਕੋਈ ਗੱਲ ਨਹੀਂ, ਅਸੀਂ ਆਪਣੇ ਕੰਮਾਂ ਵੱਲ ਦੇਖਣ ਲੱਗ ਗਏ, ਆਪਣੇ ਨਿੱਜ ਵੱਲ ਦੇਖਣ ਲੱਗ ਗਏ। ਸੋ ਗੱਲਾਂ ਸੋਚਣ ਦੀ ਲੋੜ ਆ। ਅੱਜ ਹਰ ਬੰਦੇ ਨੂੰ ਜ਼ਿੰਮੇਵਾਰੀ ਨਿਭਾਉਣੀ ਪੈਣੀ। ਦੇਖੋ, ਜੇ ਆਉਣ ਵਾਲੀਆਂ ਨਸਲਾਂ ਇੱਥੇ ਤਾਂ ਜਿਉਂਦੀਆਂ ਰਹਿਣਗੀਆਂ ਜੇ ਅੱਜ ਅਸੀਂ ਕੋਈ ਸੰਘਰਸ਼ ਕਰਾਂਗੇ, ਲੜਾਈ ਕਰਾਂਗੇ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਨੂੰ ਜਿਉਂਦੇ ਰੱਖਣ ਲਈ ਪਹਿਲੀ ਕੌਮ ਨੂੰ, ਪਹਿਲੀਆਂ ਨਸਲਾਂ ਨੂੰ ਕੁਰਬਾਨੀ ਕਰਨੀ ਪੈਂਦੀ ਹੈ। ਜੇ ਸਾਡੇ ਵਾਲੀ ਸੋਚ ਗੁਰੂ ਗੋਬਿੰਦ ਸਿੰਘ ਦੀ ਹੁੰਦੀ, ਸਾਡੀ ਸੋਚ ਸਾਡੇ ਯੋਧਿਆਂ ਸੂਰਮਿਆਂ ਦੀ ਹੁੰਦੀ ਵੀ ਛੱਡ ਪਰੇ, ਆਪਾਂ ਕੀ ਲੈਣਾ, ਕਿਸੇ ਪੰਗੇ 'ਚ ਪਵਾਂਗੇ, ਜੇਲ੍ਹ ਨਾ ਜਾਣਾ ਪਜੇ, ਪਰਚਾ ਨਾ ਹੋ ਜੇ, ਅਸੀਂ ਹੁੰਦੇ ਅੱਜ? ਸਾਡਾ ਕੋਈ ਵਜੂਦ ਹੁੰਦਾ, ਕੋਈ ਪਛਾਣ ਹੁੰਦੀ, ਕੋਈ ਮਕਾਮ ਹੁੰਦਾ ਦੁਨੀਆ ਤੇ? ਨਹੀਂ ਹੋਣਾ ਸੀ। ਇਹ ਉਹਨਾਂ ਦੀ ਬਦੌਲਤ ਹੈ। ਅੱਜ ਜਾਣਾ ਤਾਂ ਹੈਗਾ ਹੀ ਹੈ, ਇੱਥੇ ਰਹਿਣਾ ਕਿਸੇ ਨੇ? ਆਪੋ ਆਪਣੀ ਬਾਟ ਮੁਕਾ ਕੇ ਦੁਨੀਆ ਤੋਂ ਸਭ ਨੇ ਤੁਰ ਜਾਣਾ। ਜਾਣ ਤੋਂ ਪਹਿਲਾਂ ਅਸੀਂ ਆਉਣ ਵਾਲੀਆਂ ਨਸਲਾਂ ਲਈ ਪੰਜਾਬ ਕਿਹੋ ਜਿਹਾ ਛੱਡ ਕੇ ਜਾਂਦੇ ਹਾਂ, ਇਹ ਹਰ ਬੰਦੇ ਦਾ ਫਰਜ਼ ਹੈ। ਸੋ ਬੇਨਤੀ ਹੈ ਅਖੀਰ ਤੇ, ਤੁਹਾਡੇ ਕੋਲ ਗੋਬਿੰਦ ਸਿੰਘ ਸੰਧੂ ਆਇਆ, ਇੱਕ ਨੌਜਵਾਨ ਮੁੰਡਾ ਹੈ, ਚੰਗੀ ਸੋਚ, ਇਮਾਨਦਾਰ ਇਨਸਾਨ ਹੈ। ਤੁਸੀਂ ਬੋਕਰ ਵੀ ਦੇਖ ਲਈ, ਤੁਸੀਂ ਇਹ ਬੀਜੇਪੀ ਵਾਲੇ ਵੀ ਦੇਖ ਲਏ, ਤੁਸੀਂ ਇਹ ਦੂਜੇ ਤੀਜੇ ਵੀ ਦੇਖ ਲਏ, ਕਾਂਗਰਸੀ ਵੀ ਦੇਖ ਲਏ, ਬਾਦਲ ਤਾਂ ਮੈਦਾਨ ਹੀ ਛੱਡ ਗਏ ਆ।
ਇੱਕ ਮੈਂ ਤੁਹਾਨੂੰ ਬੇਨਤੀ ਕਰਦਾ, ਕਦੇ ਵੀ ਕਿਸੇ ਨੂੰ ਵੀ ਵੋਟ ਪਾਉਣੀ ਹੈ, ਨਿੱਜ ਨੂੰ ਪਹਿਲ ਦੇ ਕੇ ਵੋਟ ਨਾ ਪਾਓ ਵੀ ਗਲੀ ਬਣਾ ਲਓਗੇ, ਨਾਲੀ ਬਣਾ ਲਓਗੇ, ਚਾਰ ਛੱਲੜ ਲੈ ਲਓਗੇ, ਚਾਰ ਦਿਨ ਦਾਰੂ ਪੀ ਲਓਗੇ। ਬੰਦਾ ਦੇਖ ਕੇ, ਬੰਦੇ ਦੀ ਸੋਚ ਦੇਖ ਕੇ, ਆਪਦੀਆਂ ਨਸਲਾਂ ਵੱਲ ਦੇਖ ਕੇ ਵੋਟਾਂ ਪਾਇਆ ਕਰੋ ਵੀ ਕਿਹੜਾ ਬੰਦਾ ਸਾਡੀ ਗੱਲ ਕਰ ਸਕਦਾ, ਸਾਡੇ ਕੌਮ ਦੀ, ਪੰਥ ਦੀ, ਪੰਜਾਬ ਦੀ, ਪੰਜਾਬੀਅਤ ਦੀ, ਸਾਡੇ ਲੋਕਾਂ ਦੀ ਗੱਲ, ਸਾਡਾ ਬੰਦਾ ਵਿਧਾਨ ਸਭਾ ਸਾਡੀ ਗੱਲ। 35 ਸਾਲ ਦੇ ਕਾਂਗਰਸੀ ਆ, ਅਸੀਂ ਇਹਦੇ ਨਾਲ ਜੁੜੇ ਹਾਂ, ਅਸੀਂ ਉਹਦੇ ਨਾਲ ਜੁੜੇ ਹਾਂ, ਫਲਾਨੇ ਵੇਲੇ ਸਾਡਾ ਕੇਵਲ ਆਹ ਕੰਮ ਕਰਾਇਆ ਸੀ, ਢਿਉਂਕੇ ਵੇਲੇ ਸਾਡਾ ਇਹਨੇ ਕਾਲੇ ਨੇ ਆਹ ਕਰਾਇਆ ਸੀ, ਇਹ ਨਾ ਦੇਖਿਆ। ਨਿੱਜ ਨੇ ਆਪਾਂ ਨੂੰ ਮਾਰਤਾ। ਦੂਰਅੰਦੇਸ਼ੀ ਆਪਾਂ ਸੋਚ ਨਹੀਂ ਰੱਖਦੇ ਵੀ ਨਹੀਂ ਯਾਰ, ਸਾਡੇ ਲਈ ਸਮਾਂ ਬੜਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾੜਾ ਸਮਾਂ ਆਉਣਾ। ਮੇਰੀ ਗੱਲ ਦਾ ਇਕੱਠੇ ਹੋ ਜਾਓ, ਪਿੰਡ ਦੀ ਕੋਈ ਜਥੇਬੰਦੀ ਹੈ ਕਿਸਾਨਾਂ ਦੀ, ਮਜ਼ਦੂਰਾਂ ਦੀ, ਉਹਦੇ ਨਾਲ ਕੋਈ ਧਰਨਾ ਮੁਜ਼ਾਹਰਾ ਹੁੰਦਾ ਨਾਲ ਜਾਇਆ ਕਰੋ। ਇਹ ਮਸਲਾ ਇੱਕ ਦਾ ਨਹੀਂ ਹੈ, ਇਹ ਸਾਰਿਆਂ ਦਾ ਹੀ ਮਸਲਾ। ਹੁਣ ਇੱਥੇ ਪਿੱਛੇ ਰੌਲਾ ਇਹ ਉੱਠਿਆ ਵੀ ਇਹ ਤਾਂ ਜੀ ਇਕੱਲਾ ਕਿਸਾਨਾਂ ਦਾ ਮਸਲਾ, ਜ਼ਮੀਨਾਂ ਦਾ ਮਸਲਾ ਹੈ, ਮਜ਼ਦੂਰਾਂ ਨੂੰ ਤਾਂ ਮਜ਼ਦੂਰੀ ਮਿਲ ਹੀ ਜਾਣੀ ਹੈ। ਨਹੀਂ ਮਿਲਣੀ ਭਰਾਵੋ, ਰੋਬੋਟ ਲਿਆਂਦੇ ਅਗਲਿਆਂ ਨੇ, ਮਸ਼ੀਨਾਂ ਲਿਆਂਦੀਆਂ। ਜੇ ਜ਼ਮੀਨਾਂ ਚਲੀਆਂ ਜਾਂਦੀਆਂ ਨਾ ਤੇ 50-50 ਹਜ਼ਾਰ ਏਕੜ ਦੇ, ਲੱਖ ਲੱਖ ਏਕੜ ਦੇ ਫਾਰਮ ਬਣ ਗਏ, ਉਹਨਾਂ 'ਚ ਮਸ਼ੀਨਾਂ ਕੰਮ ਕਰਨਗੀਆਂ, ਰੋਬੋਟ ਕੰਮ ਕਰਨਗੇ, ਬੰਦੇ ਨੂੰ ਨਹੀਂ ਇੱਥੇ ਕਿਸੇ ਨੇ ਪੁੱਛਣਾ। ਇਹ ਨਾ ਕਦੇ ਵੀ ਸੋਚਿਆ ਕਰੋ ਵੀ ਨਹੀਂ ਯਾਰ, ਇਹ ਤਾਂ ਇਕੱਲੇ ਕਿਸਾਨ ਦਾ ਮਸਲਾ ਹੈ, ਇਹ ਜੱਟਾਂ ਦਾ ਮਸਲਾ ਹੈ, ਜ਼ਮੀਨਾਂ ਨਾਲ ਮਸਲਾ ਨਹੀਂ। ਜ਼ਮੀਨਾਂ ਨਾਲ ਹੀ ਸਾਡਾ ਸਿਸਟਮ ਜੁੜਿਆ ਹੋਇਆ, ਚਾਹੇ ਮਜ਼ਦੂਰ ਹੈ, ਚਾਹੇ ਗਰੀਬ ਹੈ, ਆਪਣਾ ਕਿਸਾਨ ਹੈ। ਹੁਣ ਜੇ ਜ਼ਿਮੀਂਦਾਰ ਦਾ ਝੋਨਾ ਵਿਕੂਗਾ, ਹੈਂ? ਲਾਈਟ ਨਹੀਂ ਹੈਗਾ, ਚੱਲ ਮੈਂ ਹੀ ਚਲਾ ਦਿੰਦਾ। ਜੇ ਜ਼ਿਮੀਂਦਾਰ ਦਾ ਝੋਨਾ ਵਿਕੂਗਾ ਤਾਂ ਹੀ ਕਿਸੇ ਬਾਣੀਏ ਕੋਲੇ ਪੈਸੇ ਜਾਣੇ ਆ, ਤਾਂ ਹੀ ਕਿਸੇ ਮਜ਼ਦੂਰ ਕੋਲੇ ਪੈਸੇ ਆਉਣੇ ਆ। ਇੱਥੋਂ ਸਾਰਾ ਸਿਸਟਮ ਤੁਰਨਾ। ਸੋ ਸਾਰੇ ਮੇਰਾ ਵੀਰ ਇਕੱਠੇ ਰਹੋ। ਜਿਹੜਾ ਜਾਤਾਂ ਪਾਤਾਂ ਦੇ ਵਿੱਚ ਸਾਨੂੰ ਵੰਡਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਇਹ ਤੋਂ ਵੀ ਸੁਚੇਤ ਰਹੋ, ਚੁਕੰਨੇ ਰਹੋ। ਬੜਾ ਜ਼ੋਰ ਲੱਗਿਆ ਏਜੰਸੀਆਂ ਦਾ, ਬੀਜੇਪੀ ਦਾ, ਵੀ ਇਹਨਾਂ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਜਾਤ ਪਾਤ ਦੇ ਉੱਤੇ, ਧਰਮਾਂ ਫਿਰਕਿਆਂ 'ਚ ਲੜਾ ਕੇ, ਮਜ਼ਹਬਾਂ 'ਚ ਲੜਾ। ਇਹ ਮਨੂ ਸਿਮਰਤੀ ਬਾਰੇ ਜਾਣਦੇ ਹੋ? ਮਨੂ ਬਾਰੇ, ਮਨੂਵਾਦ ਬਾਰੇ ਕਿੰਨੇ ਕੁ ਜਾਣਦੇ ਹੋ? ਇਹ ਮਨੂ ਦੇ ਚੇਲੇ ਨੇ। ਉਹ ਮਨੂ ਜਿਹਨੇ ਸਾਨੂੰ ਵਰਨਾਂ 'ਚ ਵੰਡਿਆ, ਉਹ ਮਨੂ ਜਿਹਨੇ ਸਾਨੂੰ ਫਿਰਕਿਆਂ 'ਚ, ਜਾਤਾਂ 'ਚ ਵੰਡਿਆ। ਪਹਿਲਾਂ ਚਾਰ ਵਰਨਾਂ 'ਚ ਵੰਡਿਆ। ਕਿਹੜੇ ਵਰਨ ਨੇ ਚਾਰ? ਉਹ ਕਹਿੰਦੇ ਜਿਹੜਾ ਬ੍ਰਾਹਮਣ ਹੈ ਉਹ ਦੇਵਤੇ ਦੇ ਮੂੰਹ 'ਚੋਂ ਪੈਦਾ ਹੁੰਦਾ ਹੈ, ਜਿਹੜਾ ਖੱਤਰੀ ਹੈ ਉਹ ਬਾਹਾਂ 'ਚੋਂ ਪੈਦਾ ਹੁੰਦਾ ਹੈ, ਜਿਹੜਾ ਵੈਸ਼ ਬਾਣੀਆ ਉਹ ਢਿੱਡ 'ਚੋਂ ਪੈਦਾ ਹੁੰਦਾ, ਜਿਹੜਾ ਸ਼ੂਦਰ ਆ ਉਹ ਪੈਰਾਂ 'ਚੋਂ ਪੈਦਾ ਹੁੰਦਾ। ਸ਼ੂਦਰਾਂ ਦੀਆਂ ਗਾਹਾਂ 6743 ਜਾਤਾਂ ਬਣਾਤੀਆਂ ਜੀ, ਜੱਟ, ਮਜ਼੍ਹਬੀ, ਰਮਦਾਸੀਏ, ਮਹਿਰੇ, ਸਿਕਲੀਗਰ, ਇਹ ਸਾਰੇ ਆ ਗਏ।
ਤੇ ਇੱਥੇ ਹਾਲਾਤ ਪਤਾ ਕੀ ਰਹੇ ਨੇ ਸ਼ੂਦਰਾਂ ਦੇ? ਗਲ 'ਚ ਕੁੱਜਾ ਬੰਨ੍ਹ ਦਿੰਦੇ ਸੀ, ਕੁੱਜਾ, ਵੀ ਧਰਤੀ ਤੇ ਥੁੱਕਣਾ ਨਹੀਂ, ਕੁੱਜੇ 'ਚ ਥੁੱਕ। ਜੇ ਧਰਤੀ ਤੇ ਥੁੱਕੇਗਾ, ਧਰਤੀ ਗੰਦੀ ਹੋ ਜੂ, ਖਰਾਬ ਹੋ ਜੂ। ਮਗਰ ਮੋਹੜਾ ਬੰਨ੍ਹ ਦਿੰਦੇ, ਮੋਹੜਾ ਲੱਕ ਨਾਲ, ਵੀ ਤੇਰੇ ਪੈਰਾਂ ਦੇ ਨਿਸ਼ਾਨ ਧਰਤੀ ਤੇ ਨਹੀਂ ਪੈਣੇ ਚਾਹੀਦੇ, ਧਰਤੀ ਭਿੱਟੀ ਜਾਊ, ਮਗਰ ਜੋ ਤੁਰਦਾ ਤੇ ਮੋਹੜੇ ਨਾਲ ਸਾਫ਼ ਕਰਦਾ ਤੁਰਿਆ। ਤੇ ਮੂੰਹ ਦੇ ਵਿੱਚ ਸੀਟੀ ਦੇ ਦਿੰਦੇ, ਵਿਸਲ, ਵੀ ਜਦੋਂ ਘਰੋਂ ਵਿਸਲ ਮਾਰ, ਸਾਨੂੰ ਪਤਾ ਲੱਗ ਜੇ ਵੀ ਤੂੰ ਘਰੋਂ ਨਿਕਲਣ ਲੱਗਿਆ ਤੇ ਅਸੀਂ ਆਸੇ-ਪਾਸੇ। ਜੇ ਕਿਸੇ ਬੰਦੇ ਦੇ ਕੋਈ ਪਾਠ ਪੂਜਾ ਕਰਦੇ ਦਾ ਕੋਈ ਸ਼ਬਦ ਕੰਨਾਂ 'ਚ ਪੈ ਜਾਂਦਾ ਤਾਂ ਛਿੱਕਾ ਢਾਲ ਦਿੰਦੇ ਕੰਨਾਂ 'ਚ। ਜੇ ਕੋਈ ਬੰਦਾ ਧਾਰਮਿਕ ਸਥਾਨ ਨੂੰ ਦੇਖ ਲੈਂਦਾ ਆਪਣੀ ਨਿਗਾਹ ਨਾਲ, ਅੱਖਾਂ ਨਾਲ, ਉਹਦੇ ਅੱਖਾਂ 'ਚ ਨੀਲਾ ਥੋਥਾ ਪਾ ਜਾਂਦਾ ਸੀ। ਇੱਕ ਕਹਾਵਤ ਬਣੀ ਹੈ, ਗੁੱਸਾ ਨਾ ਕਰਿਓ, ਉਹ ਕਹਾਵਤ ਪਤਾ ਕਿੱਥੋਂ ਬਣੀ ਹੈ? ਕਹਿੰਦੇ ਮਜ਼੍ਹਬੀ ਤੇ ਗੋਹ ਦੁਪਹਿਰੇ ਨਿਕਲਦੇ ਆ। ਬਣੀ ਹੈ ਨਾ ਕਹਾਵਤ? ਇਹ ਕਿਉਂ ਬਣੀ ਹੈ ਪਤਾ? ਉਹ ਕਿੱਥੋਂ ਬਣੀ ਵੀ ਤੁਸੀਂ 12 ਵਜੇ ਘਰੋਂ ਨਿਕਲੋ ਤੇ 3 ਵਜੇ ਘਰੇ ਵਾਪਸ ਆ ਜਾਓ। ਕਿਉਂ? ਕਿਉਂਕਿ 12 ਤੋਂ 3 ਵਜੇ ਦਾ ਪਰਛਾਵਾਂ ਜਿਹੜਾ ਸਰੀਰ ਦਾ, ਉਹ ਪੈਰਾਂ ਤੇ ਪੈਂਦਾ ਹੁੰਦਾ। ਲੰਮਾ ਪਰਛਾਵਾਂ ਹੋਊਗਾ, ਸਾਡੇ ਤੇ ਪਰਛਾਵਾਂ ਨਾ ਪਏ। ਤੇ ਉੱਥੋਂ ਕਹਾਵਤਾਂ ਬਣੀਆਂ ਨੇ। ਪਰ ਗੁਰੂ ਨਾਨਕ ਪਾਤਸ਼ਾਹ ਆਏ, ਜਿਨ੍ਹਾਂ ਨੇ ਜਾਤ ਪਾਤ, ਊਚ ਨੀਚ, ਭੇਦ ਭਾਵ ਦਾ ਸਭ ਖਾਤਮਾ ਕਰਕੇ ਇਹਨਾਂ ਲੋਕਾਂ ਨੂੰ ਅੱਗੇ ਲਾਇਆ ਸੀ। ਇਹ ਉਹ ਮੰਨੂ ਦੇ ਜਵਾਕ ਨੇ, ਇਹ ਮੰਨੂ ਦੀ ਔਲਾਦ ਹੈ, ਜਿਹਦੇ ਅੱਜ ਬੀਜੇਪੀ ਵਾਲੇ ਜਿਹੜੇ ਤੁਸੀਂ ਝੰਡੇ ਚੱਕ ਕੇ ਲੋਕ ਤੁਰੇ ਫਿਰਦੇ ਆ, ਇਹ ਸਾਡੇ ਰਖਵਾਲੇ ਆ, ਇਹ ਤੁਹਾਡੇ ਨਹੀਂ। ਸਮਝੋ ਕਹਾਣੀ ਨੂੰ। ਸੋ ਗੱਲਾਂ ਬਹੁਤ ਆ, ਮੈਂ ਭਾਵੇਂ ਆਥਣ ਤੱਕ ਸੁਣਾਈ ਜਾਵਾਂ। ਕਦੇ ਸਬੱਬ ਬਣਿਆ, ਦੁਬਾਰਾ ਫੇਰ ਮੌਕਾ ਮਿਲਿਆ ਤੁਹਾਡੇ ਦਰਸ਼ਨ ਕਰਨ ਦਾ, ਤੇ ਤੁਹਾਡੇ ਕੋਲ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ। ਤੇ ਬੇਨਤੀ ਮੇਰੀ ਇੰਨੀ ਹੈ ਤੁਹਾਨੂੰ, ਅਮਲ ਘੱਟ ਆ ਬਾਬੇ। ਮੈਂ ਉਹ ਮੋੜ ਮੁੜਨਾ ਤੁਹਾਡੀ ਗੱਡੀ ਦਾ, ਤੁਹਾਡੀਆਂ ਗੱਲਾਂ ਨੇ ਟੱਪ ਜਾਣਾ, ਇਧਰੋਂ ਪਾਈਆਂ ਇਧਰੋਂ ਕੱਢ ਦੇਣੇ। ਬਹੁਤ ਥੋੜੇ ਕੁ ਅਮਲ ਕਰੋਗੇ, ਬਾਕੀ ਉਹੀ ਬਾਹਾਂ ਕਾਲੀ ਕਰ ਲਓਗੇ।
ਨਹੀਂ ਜੀ, ਤੁਸੀਂ ਬੀਨ ਵਜਾਈ ਜਿਹੜੇ ਏਦਾਂ ਚ ਬੋਲੋ।
ਮੈਂ ਤਾਂ ਬੜੇ ਚਿਰ ਦਾ ਵਜਾਉਣਾ, ਮੈਂ ਤਾਂ ਘਰ ਛੱਡੀ ਫਿਰਦਾ, ਮੈਂ ਤਾਂ ਰਾਤ ਨੂੰ ਵੀ ਨਹੀਂ ਜਾਂਦਾ।
ਇਹਦੇ ਨਾਲ ਹੋ ਗਿਆ ਸੱਪ।
ਕਦੇ ਕਦੇ ਜਾਂਦਾ, ਮੈਂ ਤਾਂ ਰਾਤਾਂ ਨੂੰ ਵੀ ਤੁਰੇ ਫਿਰਦੇ ਆ, ਰਾਤ ਆਹੀ ਬੀਨ ਵਜਾਉਂਦੇ ਆ। ਅਮਲ ਘੱਟ ਆ, ਅਮਲਾਂ ਬਿਨਾਂ ਨਿਬੇੜੇ ਨਹੀਂ ਹੋਣੇ, ਗੱਲ ਅਮਲਾਂ ਤੇ ਆ ਕੇ ਮੁੱਕਣੀ ਆ। ਸੋ ਧੰਨਵਾਦ ਬਾਈ, ਇੰਨੀ ਕੁ ਬੇਨਤੀ ਹੈ, ਜੇ ਤੁਹਾਨੂੰ ਉਹ ਨੌਜਵਾਨ ਚੰਗਾ ਲੱਗਦਾ ਤੁਹਾਨੂੰ ਵੋਟਾਂ ਪਾ ਦਿਓ। ਬਾਕੀ ਦੁਬਾਰਾ ਪਰਮਾਤਮਾ ਨੇ ਚਾਹਿਆ ਤੁਹਾਡੇ ਕੋਲ ਦੁਬਾਰਾ ਫੇਰ ਗੱਲਾਂ ਬਾਤਾਂ ਕਦੇ ਕਰਾਂਗੇ। ਚੋਣ ਨਿਸ਼ਾਨ ਬਾਲਟੀ ਹੈ, ਚੇਤਾ ਰੱਖਿਓ। ਕਾਲਾ ਵੀ ਦੇਖ ਲਿਓ, ਕੇਬਲ ਵੀ ਦੇਖ ਲਿਓ, ਉਹ ਦੂਆ ਦੇਖ ਲਿਓ, ਤੀਜਾ ਕਿਹੜਾ, ਬੋਕਰ ਵਾਲਾ ਕਿਹੜਾ ਹੁੰਦਾ, ਬੋਕਰ ਵਾਲਾ ਵੀ ਹੈ ਕੋਈ, ਹੈਂ? ਹਾਂ, ਉਹ ਸਾਰੇ ਦੇਖ ਕੇ ਬਈ ਆਪਦਾ ਸਮਝ ਕੇ ਵੋਟਾਂ ਪਾਇਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸਾਰੇ।